ਮੁਰਦਾਬਾਦ। ਇਹ ਜਿਹੜਾ ਬੇਨਿਯਮੀਆਂ ਕਰ ਰਿਹਾ ਹੈ, ਇਹ ਠੇਕੇਦਾਰ ਪੈਸੇ ਬਣਾ ਰਿਹਾ ਹੈ। ਇਹ ਬਹੁਤ ਮੋਟੀਆਂ ਰਕਮਾਂ ਲੈ ਕੇ ਨਾ ਇਹ ਸਾਨੂੰ ਕਿਤੇ ਨੇ ਗੁਰੂ ਨਾਨਕ ਨਗਰ, ਨਾਭਾ ਕਲੋਨੀ, ਗੁਰਦੁਆਰਾ ਸਾਹਿਬ, ਮਲਕਾਨਾ ਪੱਤੀ, ਜਿਹੜੀ ਕਿ ਰੋਡ ਲਿਖੀ ਤਹਿਸੀਲ ਨੂੰ ਜਾ ਰਹੀ ਹੈ, ਇਹਨੂੰ ਜਾਣ ਬੁੱਝ ਕੇ ਬੰਦ ਕਰਦਾ ਹੈ ਤਾਂ ਕਿ ਵੀ ਇਹ ਲੋਕ ਮੈਨੂੰ ਕੋਈ ਨਾ ਕੋਈ ਪੈਸਾ ਦੇਣ। ਇਹਦਾ ਸਾਰਾ ਕੰਮ ਪੈਸਾ ਲੈਣ ਦਾ ਮਤਲਬ ਹੈ। ਇਹ ਜਿਹੜਾ ਠੇਕੇਦਾਰ ਹੈ, ਇਹ ਪੈਸੇ ਲੈਣ ਦਾ ਮਾਰਾ ਇਹ ਸਾਰਾ ਕੋਈ ਰਸਤੇ ਨੂੰ ਰੋਕ ਰਿਹਾ ਡਿਵਾਈਡਰ।
ਨਾਲ ਕੱਟ ਛੱਡ ਗਿਆ ਬਿਨਾਂ ਮਤਲਬ ਤੋਂ।
ਹਾਂਜੀ।
ਉਹ ਬਿਨਾਂ ਠੇਕੇਦਾਰ ਪ੍ਰਤੀ ਮਹੱਲੇ ਵੱਲੋਂ ਤੇ ਤਹਿਸੀਲ ਰੋਡ ਵੱਲੋਂ ਦੁਕਾਨਦਾਰ ਇਕੱਠੇ ਹੋਏ ਧਰਨਾ ਦਿੱਤਾ। ਧਰਨਾ ਸਿਰਫ ਕਿਸੇ ਕਾਰਨ ਦਿੱਤਾ, ਅਸੀਂ ਨੂੰ ਘੰਟਾ ਹੋ ਗਿਆ ਬੁਲਾਉਂਦੇ ਨੂੰ, ਆਇਆ ਨਹੀਂ ਠੇਕੇਦਾਰ।
ਠੇਕੇਦਾਰ।
ਤੇ ਜਿਹੜਾ ਕੱਟ ਮੇਨ ਆ ਬਾਜ਼ਾਰ ਨੂੰ ਤੇ ਮੁਹੱਲਾ ਨਿਵਾਸੀਆਂ ਨੂੰ ਜਾਂਦਾ ਮੇਨ ਕੱਟ ਆ, ਜਿਹੜੇ ਕਿ ਨਾਲ ਲੱਗਦੇ ਕੱਟ ਬਿਨਾਂ ਵਜ੍ਹਾ ਕਾਰਨ ਛੱਡ ਰੱਖੇ ਨੇ।
ਆਪਣੀ ਮੰਗ ਕੀ ਹੈ ਜੀ?
ਸਾਡਾ ਕੱਟ ਜਿਹੜਾ ਸਾਡਾ ਮਹੱਲੇ ਨੂੰ ਮੇਨ ਹੈ ਉਹ ਕਰੇ, ਬਾਕੀ ਜਿਹੜੇ ਕੱਟ ਬਿਨਾਂ ਮਤਲਬ ਛੱਡੇ ਨੇ ਉਹ ਬੰਦ ਕੀਤੇ ਜਾਣ।
ਉਹ ਬੰਦ ਕੀਤੇ
ਤੇ ਬਾਕੀ ਜਿਹੜਾ ਬਣ ਰਿਹਾ ਫੁੱਟਪਾਥ, ਇਹ ਫੁੱਟਪਾਥ ਤੇ ਕੋਈ ਮਤਲਬ ਮਾਇਨੇ ਨਹੀਂ ਰੱਖਦਾ।
ਅਸੀਂ ਤਾਂ ਇੱਥੇ ਭਗਤ ਸਿੰਘ ਚੌਕ
ਐਕਸੀਡੈਂਟ ਦਾ ਘਰ ਬਣਾਤਾ, ਬੱਚਿਆਂ ਦਾ ਐਕਸੀਡੈਂਟ ਹੋਇਆ ਕਰਨਗੇ। ਕਿਉਂ ਛੋਟਾ ਬਣਾਤਾ? 1 ਫੁੱਟ ਦਾ ਕੱਟ ਹੈ, ਨਹੀਂ ਫੁੱਟ 3 ਫੁੱਟ 4 ਫੁੱਟ ਦੇ ਕੱਟ ਹੁੰਦੇ ਜਾਂ ਕਿ ਬੰਦਾ ਆਰ ਪਾਰ ਟੱਪ ਨਾ ਸਕੇ। ਇਸ ਕਰਕੇ ਤਾਂ ਪੈਸੇ ਖਾਣ ਵਾਲਾ ਬਹਾਨਾ ਬਣਾਇਆ ਇਹਨਾਂ ਠੇਕੇਦਾਰਾਂ ਨੇ।
ਇਹ ਤਾਂ
ਤੇ ਇਹ ਅਸੀਂ ਕੱਟ ਇਹਨੂੰ ਸਮਝਦੇ ਨਹੀਂ, ਇਹ ਡਰਾਮਾ ਹੈ।
ਬਣ ਪਹਿਲਾਂ ਰਿਹਾ ਹੈ,
ਤੁਸੀਂ ਨਾਲ ਮੰਡੀ ਤੋਂ ਲੈ ਕੇ, ਜਿੱਥੇ ਮੰਡੀ ਤੋਂ ਲੈ ਕੇ ਇੱਥੇ ਤੱਕ ਸਾਡੇ ਕੱਟ ਮੇਰੇ ਖਿਆਲ 10 12 ਛੱਡਤੇ, ਜਿਹੜਾ ਵੀ ਬੰਦਾ ਪੈਸੇ ਦੇ ਦਾ ਕੱਟ ਛੱਡ ਦਿੰਦੇ ਨੇ। ਜਿਹੜੇ ਅਸੀਂ ਬੈਠੇ ਧਰਨੇ, ਸਾਡੀ ਕੋਈ ਸੁਣਵਾਈ ਨਹੀਂ। ਇਸ ਕਰਕੇ ਸਾਡੀ ਠੇਕੇਦਾਰ ਨੂੰ ਬੇਨਤੀ ਹੈ ਆ ਕੇ
ਸਾਡੇ ਕੋਲੇ ਕੋਈ ਪੈਸਾ ਦੇਣ ਨੂੰ ਇਹਨਾਂ ਨੂੰ ਹੈ ਨਹੀਂ। ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਇਹ ਬਿਨਾਂ ਵਜ੍ਹਾ ਤੋਂ ਇਹ ਜਿਹੜਾ ਤੰਗ ਪਰੇਸ਼ਾਨ ਕੀਤਾ, ਜਿਹੜਾ ਇਹ ਡਿਵਾਈਡਰ ਬਣ ਰਿਹਾ ਹੈ, ਇਹ ਜਿਹੜਾ ਠੇਕੇਦਾਰ ਇਹਨੂੰ ਮਜ਼ਬੂਤੀ ਨਾਲ ਨਹੀਂ ਬਣਾ ਰਿਹਾ। ਪਹਿਲਾਂ ਮਜ਼ਬੂਤੀ ਨਾਲ ਬਣ ਰਿਹਾ ਸੀ, ਕੁਛ ਅੱਧਾ ਕਿਲੋਮੀਟਰ ਬਣਿਆ ਮਜ਼ਬੂਤੀ ਨਾਲ, ਉਸ ਤੋਂ ਬਾਅਦ ਤਾਂ ਸੜਕ ਦੇ ਉੱਤੇ ਹੀ ਰੱਖ ਕੇ ਬਣਾ ਰਿਹਾ ਇਹ। ਇਹ ਬਹੁਤ ਮੋਟਾ, ਬਹੁਤ ਮੋਟਾ ਕਿਤੇ ਨੇ ਇਹ ਪੈਸਾ ਬਣਾ ਰਿਹਾ ਠੇਕੇਦਾਰ।
ਉੱਚਾ ਜੀ ਉੱਚਾ ਜੀ।
ਇਹਦੀ ਨਿਊ ਨਹੀਂ ਬਣਾਈ ਇਹਦੀ।
ਹਾਂ, ਨਿਊ ਨਹੀਂ ਬਣਾਈ, ਇਹ ਥੱਲੇ ਨਿਊ ਨਹੀਂ ਬਣਾਈ ਸੀ ਕਿ ਮੈਂ ਦੇਖ ਰਿਹਾ ਸਾਰਾ ਕੁਝ, ਕਿਉਂਕਿ ਮੇਰਾ ਪਿੰਡ ਕੁਲਾਰਾ, ਮੈਂ ਇੱਥੇ ਹਰ ਰੋਜ਼ ਆਉਣਾ ਜਾਣਾ।
ਆ ਦੇਖੋ, ਆਇਓ।
ਆ ਲਓ ਜੀ, ਆ ਦੇਖੋ ਇਹਦਾ ਕੀ ਕਰ ਰਿਹਾ ਜੀ ਹਾਲ ਤੇ।
ਨੀਂਹ ਤੇ ਚਾਹੀਦੀ ਨਾ, ਨੀਂਹ ਚਾਹੀਦੀ ਹੈ, 5-3 ਫੁੱਟ ਉੱਪਰ ਚਾਹੀਦਾ, ਹਰ ਕੋਈ ਬੰਦਾ ਆਰ ਪਾਰ ਨਾ ਹੋਵੇ। ਤੇ ਆ ਦੇਖੋ।
ਸੰਧੂ ਸਾਹਿਬ, ਅੱਧਾ ਕਿਲੋਮੀਟਰ ਤਾਂ ਬਣਿਆ ਉਸ ਨਾਲ ਠੀਕ।
ਇਹ ਡਰਾਮਾ ਕਰਿਆ ਕਰਦੇ, 3 ਫੁੱਟ ਉੱਚਾ ਜਿਹਦਾ
ਪੱਟਿਆ ਗਿਆ ਜੀ, 10 ਨੂੰ ਪੱਟਿਆ ਗਿਆ ਇਹ।
ਜੀ
ਉੱਚਾ ਜਿਹਦਾ ਕੱਟ, ਇਹ ਜਿਹੜਾ ਦਾ ਕੱਟਾ ਇਹ ਨਹੀਂ।
ਇਹ ਜਿਹੜਾ ਡਿਵਾਈਡਰ ਹੈ, ਇਹ ਤਾਂ ਇੱਕ ਨਾਮ ਮਾਤਰੀ ਡਿਵਾਈਡਰ ਬਣ ਰਿਹਾ, ਇਹ ਤਾਂ ਇੱਕ ਪੈਸੇ ਬਣਾਊ ਢੰਗ ਹੈ। ਇੱਕ ਮਿੰਟ ਜੀ, ਮੰਤਰੀ ਸਾਹਿਬ ਦਾ ਫੋਨ ਆ ਰਿਹਾ ਜੀ। ਹੈਲੋ, ਅੱਛਾ ਜੀ, ਬਸ ਕੋਈ ਗੱਲ ਨਹੀਂ ਜੀ, ਅਸੀਂ ਤੁਹਾਡਾ ਤੇ ਕੋਈ ਉਹ ਨਹੀਂ ਕਰਦੇ। ਸਾਡਾ ਠੇਕੇਦਾਰ ਨਾਲ ਇਹ ਰੋਸ ਹੈ ਜੀ। ਤੁਸੀਂ ਉਰੇ ਆ ਕੇ ਦੇਖੋ ਜੀ, ਇਹਦਾ ਪੈਸੇ ਬਣਾ ਰਿਹਾ ਜੀ। ਇਹ ਤਾਂ ਉੱਪਰ ਹੀ ਧਰ ਰਿਹਾ ਜੀ ਇੱਟਾਂ ਸੜਕ ਦੇ ਉੱਤੇ। ਪਹਿਲਾਂ ਪੱਟ ਕੇ ਜਿਸ ਵੇਲੇ ਤੁਸੀਂ ਉਹ ਕਰਿਆ ਨਾ ਜੀ, ਬੂਟੇ ਲਵਾਏ ਨੇ ਉੱਥੇ, ਉੱਥੇ ਤਾਂ ਠੀਕ ਬਣਾਇਆ ਜੀ, ਅੱਗੇ ਤਾਂ ਸਾਰਾ ਜੂੜ ਵੱਢਤਾ ਜੀ ਉਹਨਾਂ ਨੇ। ਤੁਸੀਂ ਆ ਕੇ ਇੱਕ ਵਾਰੀ ਦੇਖ ਕੇ ਚਲੇ ਗਏ ਜੀ, ਇਹ ਜੂੜ ਵੱਢਣ ਲੱਗ ਗਏ ਜੀ।
ਸੜਕ ਤੇ ਹਾਂ।
ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਹੁਣ ਮੈਂ ਤੁਹਾਨੂੰ ਇੱਕ ਖੁਸ਼ੀ ਦਾ ਸੁਨੇਹਾ ਇਹ ਦਿੰਨਾ ਕਿ ਆਪਣੇ ਕੋਲੇ
ਇਹਨਾਂ ਦਾ ਐਸਡੀਓ ਪੀਡਬਲਯੂਡੀ ਦਾ, ਉਹਨੂੰ ਬੁਲਾਓ।
ਉਹਨੂੰ ਬੁਲਾਓ ਹੁਣ ਤਾਂ
ਉਹਨਾਂ ਨੂੰ ਆਪਦੇ ਵੀ ਆਪਾਂ ਟਿਵਾਣੇ ਨੂੰ ਕਹਾਂਗੇ।
ਹਾਂਜੀ ਭਰਾ ਜੀ, ਤੁਹਾਡਾ ਨਾਮ?
ਜਸਵਿੰਦਰ ਸਿੰਘ ਲੂਥਰਾ।
ਜਸਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਆਪਾਂ ਨੂੰ ਅੱਜ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ?
ਮੈਂ ਇਸ ਗੱਲ ਤੇ ਰੋਸ ਪ੍ਰਗਟ ਵਾਸਤੇ ਅਸੀਂ ਇਕੱਠੇ ਹੋਏ ਹਾਂ ਇੱਥੇ ਕਿ ਜੋ ਡਿਵਾਈਡਰ ਬਣ ਰਿਹਾ ਹੈ, ਜਿੱਥੇ ਰਾਹ ਦੀ ਲੋੜ ਨਹੀਂ ਉੱਥੇ ਰਾਹ ਦਿੱਤਾ ਜਾ ਰਿਹਾ ਹੈ ਤੇ ਜਿੱਥੇ ਰਾਹ ਦੀ ਲੋੜ ਹੈ, ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ, ਇੱਥੋਂ ਨਾਭਾ ਕਲੋਨੀ, ਆਪਣਾ ਗੁਰੂ ਨਾਨਕ ਨਗਰ, ਗੁਰਦੁਆਰਾ ਸਾਹਿਬ, ਐਸਡੀਐਮ ਕੋਰਟ, ਨਗਰ ਕੌਂਸਲ ਰਸਤਾ ਜਾਂਦਾ ਹੈ। ਉਹ ਰਸਤੇ ਤੇ ਬਿਲਕੁਲ ਰਸਤਾ ਨਹੀਂ ਦੇ ਰਿਹਾ, ਉੱਥੇ ਬੰਦ ਕਰ ਰਹੇ ਨੇ। ਜੋ ਡਿਵਾਈਡਰ ਬਣ ਰਿਹਾ ਹੈ, ਉਹ ਸਿਰਫ ਇੱਟਾਂ ਸੜਕ ਦੇ ਉੱਤੇ ਰੱਖ ਕੇ ਹੀ ਸੀਮਿੰਟ ਪਾ ਕੇ ਲਾਈਆਂ ਜਾ ਰਹੀਆਂ ਨੇ। ਕੋਈ ਨੀਂਹ ਨਹੀਂ ਪੱਟੀ ਜਾ ਰਹੀ, ਕੋਈ ਸਭ ਮਜ਼ਬੂਤੀ ਨਹੀਂ ਕੀਤੀ ਜਾ ਰਹੀ, ਜਿਸ ਦੀ ਉਚਾਈ ਵੀ ਸਿਰਫ 10, 11, 12 ਇੰਚ ਤੋਂ ਵੱਧ ਨਹੀਂ ਹੈਗੀ। ਕੋਈ ਵੀ ਬੰਦਾ ਉਹਦੇ ਉੱਤੋਂ ਟੱਪ ਕੇ ਜਾ ਸਕਦਾ ਹੈ। ਇਹਦੇ ਬੱਚੇ ਮਾਰਨ ਦਾ ਇੱਕ ਤਰੀਕਾ ਬਣਾ ਰੱਖਿਆ ਹੈ ਕਿ ਕਿਉਂਕਿ ਆਬਾਦੀ ਘਟਾਉਣ ਦਾ ਇੱਕ ਤਰੀਕਾ ਬਣਾ ਰੱਖਿਆ ਹੈ। ਇਸ ਕਰਕੇ ਡਿਵਾਈਡਰ ਨੂੰ ਘੱਟੋ ਘੱਟ 3 ਫੁੱਟ ਉੱਚਾ ਬਣਾਇਆ ਜਾਵੇ ਤੇ ਘੱਟੋ ਘੱਟ ਇਹਦੀ ਜਿਹੜੀ ਨੀਂਹ ਹੈ, ਉਹ ਘੱਟੋ ਘੱਟ ਪੌਣਾ ਫੁੱਟ ਫੁੱਟ ਥੱਲੇ ਨੀਚੇ ਡੂੰਘੀ ਪੱਟੀ ਜਾਵੇ, ਜਿਹੜੀ ਕਿ ਇੱਟਾਂ ਉੱਤੇ ਰੱਖੀਆਂ ਜਾ ਰਹੀਆਂ ਹਨ। ਤੁਸੀਂ ਹੁਣੇ ਹੱਥ ਲਾਓ ਤੇ ਪੱਟੀਆਂ ਜਾ ਰਹੀਆਂ ਹਨ। ਮਟੀਰੀਅਲ ਵੀ ਜਿਹੜਾ ਹੈ ਉਹ ਬਹੁਤ ਨਿਕੰਮਾ ਤੇ ਘਟੀਆ ਲਾਇਆ ਜਾ ਰਿਹਾ ਹੈ। ਮੈਂ ਮੰਗ ਕਰਦਾ ਹਾਂ ਕਿ ਇਸ ਦੀ ਪੂਰੀ ਜਾਂਚ ਕੀਤੀ ਜਾਵੇ ਤੇ ਠੇਕੇਦਾਰ ਨੇ ਜਿੰਨੇ ਵੀ ਪੈਸੇ ਲੋਕਾਂ ਤੋਂ ਲੈ ਕੇ ਰਾਹ ਛੱਡੇ ਹਨ, ਉਹਦੀ ਇਨਕੁਆਇਰੀ ਕੀਤੀ ਜਾਵੇ। ਇਹ ਠੇਕੇਦਾਰ ਦੇ ਖਿਲਾਫ ਰੋਸ ਹੈ, ਨਾ ਕਿ ਕਿਸੇ ਸਰਕਾਰ ਦੇ ਖਿਲਾਫ ਹੈ। ਸਰਕਾਰ ਦੇ ਨੁਮਾਇੰਦੇ ਆ ਕੇ ਦੇਖ ਸਕਦੇ ਹਨ ਕਿ ਰਸਤਾ ਜਿਹੜਾ ਛੱਡਿਆ ਗਿਆ ਉਹ ਕਿਉਂ ਨਹੀਂ ਛੱਡਿਆ ਗਿਆ, ਜਦੋਂ ਕਿ ਸਾਰੀ ਘੱਟੋ ਘੱਟ 5000 ਲੋਕਾਂ ਦੀ ਵਸੋਂ ਹੈ ਇਸ ਸਾਈਡ ਤੇ, ਤੇ ਐਸਡੀਐਮ ਕੋਰਟ ਨੂੰ ਵੀ ਰਸਤਾ ਜਾਂਦਾ ਹੈ, ਨਗਰ ਕੌਂਸਲ ਨੂੰ ਵੀ ਜਾਂਦਾ ਹੈ ਤੇ ਸ਼ਹਿਰ 'ਚ ਵੀ ਜਾਂਦਾ ਹੈ। ਇਹ ਇੰਨੀ ਸੜਕ ਜ਼ਿਆਦਾ ਚੱਲਦੀ ਹੈ ਕਿ ਜਿਸ ਦਾ ਆਪਾਂ ਕੁਝ ਦੱਸ ਨਹੀਂ ਸਕਦੇ ਕਿ ਇੰਨਾ ਰਸਤਾ ਚੱਲਦਾ ਹੈ। ਪਰ ਫਿਰ ਵੀ ਅਸੀਂ ਇੱਥੇ ਧਰਨਾ ਲਾਉਣ ਦੀ ਨੌਬਤ ਆਈ ਹੈ। ਨਾ ਠੇਕੇਦਾਰ ਆ ਰਿਹਾ, ਨਾ ਕੋਈ ਉਹਦਾ ਮੁਨਸ਼ੀ ਗੱਲ ਕਰ ਰਿਹਾ, ਨਾ ਕੋਈ ਮਿਸਤਰੀ ਗੱਲ ਕਰ ਰਿਹਾ ਹੈ। ਹੁਣ ਅਸੀਂ ਇਹ ਕੰਮ ਬੰਦ ਕਰਵਾ ਕੇ ਬੈਠੇ ਹਾਂ ਤੇ ਬੇਨਤੀ ਕੀਤੀ ਜਾਂਦੀ ਹੈ, ਐਸਡੀਓ ਜਿਹੜਾ ਪੀਡਬਲਯੂਡੀ ਆ, ਜਿਹੜਾ ਇਹਦੀ ਦੇਖ ਰੇਖ ਕਰ ਰਿਹਾ ਹੈ, ਉਹ ਆ ਕੇ ਮੌਕਾ ਦੇਖਣ।
ਪੀਡਬਲਯੂਡੀ ਨੂੰ
ਸਾਨੂੰ ਕਿਹਾ ਜਾਂਦਾ ਕਿ ਦਫ਼ਤਰ ਜਾਓ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਐਸਡੀਓ ਸਾਹਿਬ ਨੂੰ ਕਿ ਉਹ ਵੀ ਆ ਕੇ ਇੱਥੇ ਮੌਕਾ ਦੇਖ ਕੇ ਜੋ ਵੀ ਬਣਦੀ ਕਾਰਵਾਈ ਉਹ ਕਰਨ, ਇਹ ਬੇਨਤੀ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੋਰ?
ਪਹਿਲਾਂ ਵੀ ਭੈਣ ਦੇ ਹੀ ਲੁੱਟ ਹੋ ਰਹੀ ਸੀ, ਹੁਣ ਵੀ ਫੇਰ ਲੁੱਟ ਹੋ ਰਹੀ। ਇਹੀ ਹੈ। ਹਾਂ, ਫੇਰ ਸਾਨੂੰ ਫਾਇਦਾ ਕੀ ਹੋਇਆ ਸਰਕਾਰ ਬਣਾਈ ਦਾ?
ਇਹ ਠੇਕੇਦਾਰ ਨੂੰ ਕਿਸੇ ਮਤਲਬ ਕਿ ਕਾਨੂੰਨ ਮੁਤਾਬਕ ਜਿਹੜਾ ਡਿਵਾਈਡਰ ਇਹ ਬਣਾਇਆ ਜਾਵੇ ਤੇ ਇਹ ਪ੍ਰੋਪਰ ਉਚਾਈ ਨਾਲ ਬਣਾਇਆ ਜਾਵੇ। ਇਹ ਉਚਾਈ ਤਾਂ ਬੱਚੇ ਸਾਰੇ ਟੱਪਣਗੇ, ਬੱਚੇ ਮਰਨਗੇ, ਦੂਜੇ ਪਾਸੇ ਗੱਡੀ ਆ ਰਹੀ ਹੈ, ਕੌਣ ਰੁਕੇਗਾ?
ਇਹ ਗੱਲ ਕਹਿ ਕੇ ਗਿਆ ਹੋਇਆ ਸੀ। ਨਹੀਂ ਨਹੀਂ।
ਬੱਚੇ ਟੱਪਦੇ ਨੇ ਜਾਂ ਸਾਈਕਲਾਂ ਟੱਪਦੇ ਨੇ, ਇਹ ਫੁੱਟਪਾਥ ਨਹੀਂ ਹੈਗਾ, ਇਹ ਤਾਂ ਇੱਕ ਐਕਸੀਡੈਂਟ ਦਾ ਹੀ ਬਹਾਨਾ ਹੈ। ਇਹਨੂੰ ਘੱਟ ਤੋਂ ਤੱਕ ਮੇਰੇ ਜੇ ਕੱਟ ਨੇ ਜੀ, ਉਹ ਮੰਡੀ ਤੋਂ ਲੈ ਕੇ ਕੱਟ 8-9 ਕੱਟ ਛੱਡਦੇ, ਜਿੱਥੇ ਕੋਈ ਪੈਸਾ ਦਿੰਦਾ ਹੈ ਉੱਥੇ ਕੱਟ ਛੱਡ ਦਿੰਦੇ ਨੇ। ਸਾਡੀ ਇਹ ਜਿਹੜੀ ਨਾਭਾ ਕਲੋਨੀ ਹੈ, ਗੁਰੂ ਨਾਨਕ ਨਗਰ ਮਕਾਨਾ ਪੱਤੀ ਕੋਟਲੀ ਬਾਜ਼ਾਰ ਦਾ ਰਸਤਾ ਹੈ, ਇੱਥੇ ਕੱਟ ਨਹੀਂ ਛੱਡ ਰਹੇ, ਨਾਲ ਲੱਗਦਾ ਕੱਟ ਛੱਡਤਾ, ਬਿਲਕੁਲ ਇਹਦੀ ਕੋਈ ਲੋੜ ਨਹੀਂ।
ਸਾਡੇ ਕੋਲ ਪੈਸਾ ਨਹੀਂ ਆਉਂਦੇ।
ਜਿਹੜਾ ਐਸਪੀ ਦਫ਼ਤਰ, ਤਹਿਸੀਲ ਰੋਡ, ਸਾਰਾ ਬਾਜ਼ਾਰ ਦਾ ਰਸਤਾ ਕਾਫੀ ਮੇਨ ਹੈ, ਜਿਹਦੇ ਕਿ ਮਤਲਬ ਬਹੁਤ ਕਿੱਲਤ ਆਉਂਦੀ ਹੈ ਸਾਡੇ ਪਰਿਵਾਰ ਔਰ ਬੱਚਿਆਂ ਨੂੰ।
ਦੇਖ ਰਹੇ ਹੋ, ਨਾਭਾ ਕਲੋਨੀ ਵਾਸੀਆਂ ਨੇ ਦੱਸਿਆ ਕਿ ਵੀ ਜਿਹੜਾ ਇਹ ਮਟੀਰੀਅਲ ਵਰਤਿਆ ਜਾ ਰਿਹਾ ਤੇ ਇੱਕ ਤਾਂ ਮਟੀਰੀਅਲ ਘਟਿਆ ਵਰਤਿਆ ਜਾ ਰਿਹਾ ਤੇ ਨਾਭਾ ਕਲੋਨੀ ਵਾਸੀਆਂ ਨੇ ਧਰਨਾ ਲਾਇਆ ਤੇ ਜਿੱਥੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਖ ਰਹੇ ਹੋ, ਦੂਰ ਦੁਰਾਡੇ ਜਿਨ੍ਹਾਂ ਲੋਕਾਂ ਨੇ ਆਪਣੇ ਘਰਾਂ ਤੱਕ ਜਾਣਾ ਹੈ, ਅੱਗੇ ਰਸਤਾ ਬੰਦ ਹੋਣ ਕਰਕੇ ਪੈਦਲ ਹੀ ਆਪਣੀ ਮੰਜ਼ਿਲਾਂ ਤੱਕ ਪਹੁੰਚ ਰਹੇ ਹਨ। ਤੇ ਦੇਖ ਰਹੇ ਹੋ, ਜਿਨ੍ਹਾਂ ਨੇ ਦੂਰ ਦੁਰਾਡੇ ਦੁੱਖ ਸੁੱਖ ਦੇ ਵਿੱਚ ਜਾਣਾ ਹੈ ਤੇ ਉਹਨਾਂ ਨੂੰ ਕਾਫੀ ਜੱਦੋ-ਜਹਿਦ ਕਰਨੀ ਪੈ ਰਹੀ ਹੈ। ਤੇ ਕੁਝ ਲੋਕ ਗਲੀਆਂ ਮੁਹੱਲਿਆਂ ਦੇ ਵਿੱਚੋਂ ਲੰਘ ਕੇ ਜਾ ਰਹੇ ਹਨ, ਪਰ ਉਹਨਾਂ ਨੂੰ ਵੀ ਅੱਗੇ ਪਤਾ ਨਹੀਂ ਕਿੱਥੋਂ ਜਾਣਾ ਹੈ, ਕਿੱਥੋਂ ਨਹੀਂ ਜਾਣਾ। ਰਸਤਾ ਬੰਦ ਹੋਣ ਕਰਕੇ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਹੁਣ ਦੇਖਦੇ ਹਾਂ ਸਰਕਾਰ ਦੇ ਨੁਮਾਇੰਦੇ ਆ ਕੇ ਕਦੋਂ ਇਹਨਾਂ ਦਾ ਹੱਲ ਕਰਦੇ ਹਨ। ਹੱਲ ਹੋਣ ਤੋਂ ਬਾਅਦ ਹੀ ਕੋਈ ਧਰਨਾ ਚੱਕਿਆ ਜਾਏਗਾ। ਤੇ ਫਿਲਹਾਲ ਦੇਖ ਰਹੇ ਹੋ ਕਿ ਵੀ ਨਾਭਾ ਕਲੋਨੀ ਵਾਸੀਆਂ ਨੇ ਜਿਹੜਾ ਧਰਨਾ ਲਾਇਆ ਹੈ, ਬਹੁਤ ਦੁਖੀ ਹੋ ਕੇ ਧਰਨਾ ਲਾਇਆ ਹੈ ਕਿ ਵੀ ਦੱਸਿਆ ਕਿ ਵੀ ਜਿਹੜਾ ਇਹ ਮਟੀਰੀਅਲ ਵਰਤਿਆ ਜਾ ਰਿਹਾ ਹੈ, ਮਟੀਰੀਅਲ ਵੀ ਕੋਈ ਵਧੀਆ ਨਹੀਂ ਹੈ। ਤੇ ਉਹਨਾਂ ਨੇ ਦੱਸਿਆ ਕਿ ਨੀਹਾਂ ਦੇ ਵਿੱਚ ਉਹਦੀ ਜਿਹੜੀ ਇੱਟਾਂ ਨੇ ਕਿ ਵੀ ਨਹੀਂ ਦੱਬੀਆਂ ਗਈਆਂ ਤੇ ਉੱਤੇ ਉੱਤੇ ਹੀ ਰੱਖੀਆਂ ਗਈਆਂ ਹਨ। ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨ ਕਦੋਂ ਤੱਕ ਇਹਨਾਂ ਦੀ ਸੁਣਵਾਈ ਕਰਦਾ ਹੈ। ਤੇ
ਬੱਚੇ ਨੇ ਸਕੂਲ ਵਾਲੇ ਗੱਡੀਆਂ, ਸਾਰਾ ਮਹੱਲਾ ਸਕੂਲ ਵਾਲੇ ਗੱਡੀਆਂ ਨੇ।
ਆ ਗਈ ਸਰਕਾਰ।
ਦੇਖ ਰਹੇ ਹੋ, ਬੜੀ ਦੂਰ ਦੂਰ ਤੱਕ ਜਾਮ ਲੱਗੇ ਹੋਏ ਹਨ, ਜਿਹਦੇ ਵਿੱਚ ਬੱਸਾਂ, ਲੋਡ ਵਾਲੇ ਟਰੱਕ ਟਰੈਕਟਰ, ਟਰਾਲੀਆਂ, ਜਿਨ੍ਹਾਂ ਜਿਨ੍ਹਾਂ ਨੂੰ ਜਿੱਥੇ ਜਿੱਥੇ ਪਤਾ ਲੱਗਦਾ ਜਾ ਰਿਹਾ ਹੈ ਤੇ ਗੱਡੀਆਂ ਵੀ ਉੱਥੇ ਉੱਥੇ ਹੀ ਖੜੀਆਂ ਹਨ। ਦੇਖ ਰਹੇ ਹੋ ਕਿ ਵੀ ਦੂਰ ਦੂਰ ਤੱਕ ਜਾਮ ਲੱਗ ਚੁੱਕਾ ਹੈ ਤੇ ਜਿਨ੍ਹਾਂ ਨੇ ਆਪਣੇ ਆਸੇ-ਪਾਸੇ ਰਿਸ਼ਤੇਦਾਰੀਆਂ 'ਚ ਜਾਣਾ ਹੈ, ਉਹ ਵੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।